New Zealand final kabaddi cup ਤੇ ਮੇਰੇ ਮਿੱਤਰੋ ਕਹਿੰਦੇ ਸਿਰਾ ਹੋ ਗਿਆ। ਰਵੀ ਸਾਹੋਕੇ ਵਾਲੇ ਨੇ ਕਹਿੰਦੇ ਮੂਧੇ ਕਰਤੇ, ਸੁਲਤਾਨ ਕਹਿੰਦੇ ਅੱਜ ਰੁਕਿਆ ਹੀ ਨਹੀਂ, ਬੁਲਟ ਦੀ ਦੁੱਗ ਦੁੱਗ ਕਰਾ ਗਿਆ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ। ਨਾਲ ਹੀ ਛੋਟੀ ਜਿਹੀ ਰਿਕੁਐਸਟ ਹੈ, ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਐਨ ਆਰਨੇਤ ਨੇ ਗੱਲ ਕੀਤੀ ਕਿ ਖੀਰਾਂ ਵਾਲੀ ਇਹ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ,
ਮਿੱਤਰਾਂ ਦੇ ਕੱਪ ਤੇ ਕੁੜੇ
ਦੇਖ ਲੜਕਰੇ ਪੈਂਦੇ। ਨਿਊਜ਼ੀਲੈਂਡ ਵਿੱਚ ਮੰਡੇ ਨੂੰ ਲੋਕੀ ਕੌਡੀ ਦੇ ਮੈਦਾਨਾਂ ਵਿੱਚ ਐਨ ਨਜ਼ਾਰਾ ਲੈਂਦੇ ਲੈਂਦੇ ਲੈਂਦੇ।
ਦੋ ਸੌ ਡਾਲਰ ਬੁਲਟ ਲਈ ਪ੍ਰੀਤ ਕਹਿੰਦਾ ਵਾ ਪਹਿਲਾਂ ਹੀ ਪੁੱਜਦਾ ਕਰ ਦਿੱਤਾ। ਆਓ ਪ੍ਰੀਤ ਵੀ ਦੋ ਸੌ ਡਾਲਰ ਬੁਲਟ ਦੇ ਲਈ ਹੈ।
ਸੁਲਤਾਨ ਸੁਲਤਾਨ ਵੀਰ ਹੈ ਦੱਲੀ ਦਾ, ਛੇਤੀ ਨਹੀਂ ਠੱਲੀ ਦਾ, ਐਨ ਸ਼ੂਕ ਦਾ ਤੂਫਾਨ ਹੈ। ਨਿਊਜ਼ੀਲੈਂਡ ਖੇਡੀ ਜਾਂਦਾ ਯਾਰੋ ਸੁਲਤਾਨ ਹੈ, ਨਿਊਜ਼ੀਲੈਂਡ ਖੇਡੀ ਜਾਂਦਾ
ਯਾਰੋ ਸੁਲਤਾਨ ਹੈ, ਸੁਲਤਾਨ ਹੈ, ਨਿਮਰਤਾ ਵੀ ਬਹੁਤ ਹੈ ਯਾਰ। ਇਹ ਨਾਲ।
ਬੱਲੇ ਬੱਲੇ ਹੋਈ ਪਈ ਹੈ। ਅਗਲੀ ਰੇਡ ਅੰਕਿਤ
ਰੇਡ ਪੈ ਗਈ ਅਮਨ।
ਤਾਰਾ ਸਿੰਘ ਜੀ ਬੈਂਸ ਕਹਿੰਦੇ ਸਾਰੇ ਸਪੋਰਟਰਾਂ ਦਾ ਧੰਨਵਾਦ। ਖੁੱਲਿਆ ਖੁੱਲਿਆ ਖੁੱਲਿਆ, ਲੱਗਦਾ ਹੈ ਤੀਹਾਂ ਸਕਿੰਟਾਂ ਵਾਲਾ ਸਮਾਂ ਭੁੱਲਿਆ ਲੱਗਦਾ ਹੈ। ਆਹ ਵੇਖਦਾ ਵੀ ਇਸ ਵੇਲੇ ਸਾਹੋਗੇ ਵਾਲਾ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਦੇਖਦੇ ਖੇਡ ਮੈਦਾਨ ਦੇ ਵਿੱਚ ਲਾਗੇ ਖੜ ਕੇ। ਵਿਸ਼ਾਲ ਰਵੀ ਰਵੀ ਆ ਚੱਕ ਬੁਲਟ, ਹਰਮਨ ਬੁਲਟ ਤਰਸੇਮ ਪੰਡਾਲ ਦਾ ਪੋਤਾ ਹੈ।
ਆ
ਇਹ ਦੁਨੀਆ ਦਾ ਕਹਿੰਦੇ ਚਹੇਤਾ ਰੇਡਰ ਹੈ, ਇਹ ਵਰਲਡ ਕੱਪ ਦਾ ਵੀ ਬੈਸਟ ਹੈ। ਇਹਦੀ ਦਲੇਰੀ ਦੀਆਂ ਸਿਫਤਾਂ ਹੁੰਦੀਆਂ ਨੇ। ਆਹ ਜੰਡ ਦਾ ਕੀ ਇਸ਼ਾਰਾ ਵੀ ਨੰਬਰ ਬੁਲਟ ਦਾ, ਨੰਬਰ ਇਸ ਲਈ ਬੁਲਟ ਦੇ ਹਿੱਸੇ ਜਾ ਜੁੜਿਆ ਰਾਣੇ ਹੈਦਰ ਦੀ ਰੇ।
ਜੱਸੀ ਧੂੜ ਦੇ ਲਈ ਪਿਆਰ ਨੇ, ਮੱਕੜ ਸਾਹਿਬ ਨੂੰ ਦੁਨੀਆ ਚਾਹੁੰਦੀ ਹੈ, ਮਿਹਰ ਕਰੇ ਪਰਮਾਤਮਾ, ਇਹ ਸੱਚੀਆਂ ਆਵਾਜ਼ਾਂ ਬੁਲੰਦ ਰਹਿਣ। ਨੰਬਰ ਬੁਲਟ ਨੌਜਵਾਨ ਭੇਲੂ ਬਰਸਾਲਪੁਰੀਆ, ਨਾਲ ਕਿਵੇਂ ਨੌਜਵਾਨ ਰਾਹੁਲ ਹੈ, ਇਹਦਾ ਸਾਹੋ ਕੇ ਪਿੰਡ ਹੈ, ਮੈਨੂੰ ਲੱਗਦਾ ਮੋਗੇ ਤੋਂ ਚਾਲੀ ਕਿਲੋਮੀਟਰ ਹੋਣਾ।
ਜੜ ਤੇ ਜਾਂਦੇ, ਜੜ ਤੇ ਜਾਂਦੇ, ਜੜ ਤੇ ਜਾਂਦੇ। ਆਲ ਗੜੀਆ ਕਹਿੰਦਾ ਸੌ ਡਾਲਰ ਸੁੱਖੇ ਸ਼ੋਕਰ ਨੂੰ ਮਾਣ ਹੈ, ਸੁੱਖੇ ਸ਼ੋਕਰ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ। ਆਓ ਦੁੱਗ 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 ਦੁੱਗ
ਆਓ ਸਾਹਮਣੇ ਕਿਵੇਂ ਦੁੱਗ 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 ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਨਿਊਜ਼ੀਲੈਂਡ ਸਿੱਖ ਖੇਡਾਂ, ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ, ਬਹੁਤ ਵੱਡਾ ਉਪਰਾਲਾ ਕਰਕੇ ਵੱਡੀਆਂ ਗੱਲਾਂ ਕਰਕੇ ਸਿੱਖ ਖੇਡਾਂ ਦੀ ਸਾਰੀ ਕਮੇਟੀ ਦਾ ਧੰਨਵਾਦ। ਆ ਦੀਪੂ ਆ ਫਤਿਹ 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 ਫਤਿਹਪੁਰ ਪਿੰਡ ਹੈ, ਇਹ ਜ਼ੋਰ ਤਾਂ ਲੱਗੂਗਾ।
ਤੁਸੀਂ ਚੰਦਰਿਓ ਢੇਰੀ ਚੱਕ ਕੇ ਕੋਲੇ ਕਰ ਦਿਆ ਕਰੋ।
ਮਾਨ ਅੱਜ New Zealand ਦਾ ਮੇਲਾ ਹੈ, ਐਨ ਵੱਡੀਆਂ ਗੱਲਾਂ ਨੇ, ਵੱਡੇ ਮਾਨ ਸਨਮਾਨ। ਚੱਕੀ ਤੇ ਸੁਲਤਾਨ, ਚੱਕੀ ਤੇ ਸੁਲਤਾਨ, ਟੱਕਰ ਸਿਰੇ ਦੀ ਆ, ਮੇਲਾ ਵੱਡਾ। ਆਓ ਗੱਭਰੂ ਐਸਬੀਐਸ ਕਬੱਡੀ ਕਲੱਬ ਦੇ ਹਿੱਸੇ ਸਿਰੇ ਦਾ ਨੰਬਰ। ਅਗਲੀ ਰੇਡ ਕਹਿੰਦੇ
ਰਾਜਾ ਭਾਜੀ ਚਿੱਟੀ ਵਾਲੇ ਬਲਪ੍ਰੀਤ ਭਾਮਣਾ ਵੱਲੋਂ ਪੰਜ ਸੌ ਡਾਲਰ, ਪੰਜ ਸੌ
ਇੱਧਰ ਕਹਿੰਦੇ ਤਿੰਨ ਸੌ ਡਾਲਰ ਦਾ ਜੱਫਾ ਹੋਣਾ ਮੇਰੇ ਮਿੱਤਰੋ ਕਾਲੇ ਕੌਲਗੜੀਏ ਵੱਲੋਂ।
ਪੰਜ ਸੌ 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 ਪੰਜ ਸੌ।
ਏ ਆ ਏ ਆ ਏ ਆ ਆ ਕਹਿੰਦੇ ਤੀਜੀ ਰੇਡ ਕਾਲਾ ਕੌਲਗੜੀਆ ਜਸਕਰਨ ਭਰਾ ਸਾਡਾ ਕਹਿੰਦਾ ਜੱਫਾ ਲੱਗ ਗਿਆ ਤਿੰਨ ਸੌ ਡਾਲਰ, ਜੇ ਬੁਲਟ ਭੱਜ ਗਿਆ ਤਿੰਨ ਸੌ ਡਾਲਰ।
ਤਾਰਾ ਸਿੰਘ ਦੀ। ਆਓ ਆਓ,
ਆ ਪੈ ਗਈਆਂ ਜੀ ਤਿੰਨ ਸੌ ਡਾਲਰ ਦੀਆਂ ਤਿੰਨ ਰੇਡ। ਗੇਮਾਂ ਤੇ ਵੇਖ ਲੈ ਤੇਲੂ।
ਲਲਕਰੇ ਪੈਂਦੇ, ਲਲਕਰੇ ਪੈਂਦੇ ਆ ਮੇਰੇ ਵੀਰੋ, ਚੰਗੇ ਮੰਗੀ ਦੇ ਚੇਲੇ। ਆਓ ਕਹਿੰਦੇ ਮਾਰ ਖਾਂਦੇ ਨਾ ਤੇ ਵੇਖਦੇ ਵੀ ਖੀਰ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ। ਆਹ ਦੁੱਗ ਦੁੱਗ ਦੀ ਰੇਡ ਪੈ ਗਈ ਹੈ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀ ਐਸਬੀਐਸ ਕਲੱਬ ਦੇ ਐ। ਆਹ ਵੇਖਦੇ ਵੀ ਚਾਰਾਂ ਦੇ ਵਿੱਚੋਂ ਕਾਨ ਹੁਣ ਵਰਿੰਦਰ ਸਿੱਧੂ ਜੀ ਉਹਨਾਂ ਦਾ, ਬੱਬੀ ਬਰਨਾਲੇ ਉਹਨਾਂ ਦੀ ਖੇਡ ਕਲੱਬ ਦਾ। ਏ ਬੁਲਟ ਨੂੰ ਜੱਫਾ, ਬੁਲਟ ਨੂੰ ਜੱਫਾ, ਬੁਲਟ ਨੂੰ ਜੱਫਾ, ਬੁਲਟ ਨੂੰ ਜੱਫਾ। ਲੈ ਵੀ ਕਾਲੇ ਕੌਲਗੜ੍ਹ ਵਾਲੇ ਲਿਆ ਦੋ ਸੌ ਡਾਲਰ। ਲੈ ਵੀ ਕਾਲਿਆ ਕੌਲਗੜ੍ਹ।